ਜਿੱਥੇ ਇੱਕ ਪਾਸੇ ਸਰਕਾਰ ਜ਼ਮੀਨਾਂ ਅਕਵਾਇਰ ਕਰ ਰਹੀ ਹੈ, ਦੂਸਰੇ ਪਾਸੇ ਕਿਸਾਨ ਜਥੇਬੰਦੀਆਂ ਲਗਾਤਾਰ ਵਿਰੋਧ ਕਰ ਰਹੀਆਂ। ਸੋ ਇਸ ਵਕਤ ਆਪਣੇ ਨਾਲ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੀ ਮੁਕਤਸਰ ਇਕਾਈ ਹੈ, ਇਹਨਾਂ ਦਾ ਜਾਣਦੇ ਆ। ਆ ਮੇਰੇ ਨਾਲ ਇਸ ਵਕਤ ਸਰਦਾਰ ਹਰਬੰਸ ਜੀ ਤੇ ਬਾਈ ਬਿੱਟੂ ਮੱਲਣ ਤੇ ਉਹਨਾਂ ਦੇ ਨਾਲ ਪੂਰੀ ਕੋਟਲੀ ਅਬਲੂ ਦੀ ਟੀਮ ਆ ਜਿਹੜੀ ਹਨਾ, ਇਹ ਮੇਰੇ ਪਿੰਡ ਦੇ ਆ ਬਾਈ। ਸੋ ਕਿੱਦਾਂ ਮੰਨ ਲਓ ਤੁਸੀਂ ਦੇਖਦੇ ਹੋ ਅੱਜ ਦੇ ਹੰਗਾਰੇ ਨੂੰ, ਜਿਵੇਂ ਪਿੰਡਾਂ ਦੇ ਵਿੱਚ ਅੱਜ ਬਹੁਤ ਇਤਿਹਾਸਕ ਜਿਹੜਾ ਹੈਗਾ ਟਰੈਕਟਰ ਮਾਰਚ ਕੱਢਿਆ ਗਿਆ?
ਅੱਜ ਸਭ ਤੋਂ ਪਹਿਲਾਂ ਤਾਂ ਜਿਹੜਾ ਅੱਜ ਲੈਂਡ ਪੂਲਿੰਗ ਮਸਲਾ ਜਿਹੜਾ ਹੈ, ਅੱਜ ਜਿਹੜਾ ਹੰਗਾਰਾ ਮਿਲਿਆ ਟਰੈਕਟਰ ਮਾਰਚ ਦਾ, ਕਿਸਾਨ, ਮਜ਼ਦੂਰ, ਦੁਕਾਨਦਾਰ, ਸਭ ਤੋਂ ਵੱਡੀ ਗੱਲ ਤਾਂ ਇਹ ਜਿਹੜੇ ਮਜ਼ਦੂਰ ਸੀ, ਦੁਕਾਨਦਾਰ ਸੀ, ਛੋਟਾ ਤਬਕਾ ਸੀਗਾ, ਉਹਨਾਂ ਨੇ ਸਤਿਕਾਰ ਹੱਥ ਬੰਨ੍ਹ ਕੇ ਸਤਿਕਾਰ ਕੀਤਾ, ਪਾਣੀ ਧਾਣੀ ਜੋ ਫਲ ਫਰੂਟ ਜੋ ਵੀ, ਜਿਵੇਂ ਮੰਨ ਲਓ ਆਪਾਂ ਕਹਿੰਦੇ ਸੀ ਦਿੱਲੀ ਦੇ ਵੇਲੇ ਵੀ ਲੰਗਰ ਪਾਣੀ ਰਾਹ ਰਸਤਿਆਂ ਦੇ ਵਿੱਚ, ਉਸੇ ਤਰ੍ਹਾਂ ਪਿੰਡਾਂ ਦੇ ਵਿੱਚ ਅੱਜ ਕਿਸਾਨ ਮਾਰਚ ਦੇ ਜਿਹੜਾ ਕੀਤਾ ਗਿਆ ਹੈ, ਉਹਦਾ ਅੱਜ ਪੂਰਾ ਲੋਕਾਂ ਨੇ ਲਾਹਾ ਜਿਹੜਾ ਕੀਤਾ ਵੀ ਜੋੜਿਆ ਹੈਗਾ ਲੋਕਾਂ ਨਾਲ, ਤੇ ਉਹਦਾ ਲਾਹਾ ਅੱਜ ਪ੍ਰਾਪਤੀ ਇੱਕ ਇੱਕ ਸ਼ੁਰੂਆਤ ਹੈ ਇਹ ਚੀਜ਼ ਦੀ, ਤੇ ਅੱਜ ਇਹ ਪ੍ਰਾਪਤੀ ਤੋਂ ਸ਼ੁਰੂ ਹੋ ਰਹੀ ਹੈ। ਜੋ ਜਿਹੜੇ ਕਹਿ ਰਹੇ ਸੀ, ਸਰਕਾਰ ਹੀ ਕਹਿ ਰਹੀ ਸੀ ਜਾਂ ਕੁਛ ਸਰਕਾਰ ਦਾ ਸੋਸ਼ਲ ਮੀਡੀਆ ਜੋ ਵੀ ਹੈ ਵੀ ਕਿਸਾਨ ਲਹਿਰ ਦਬ ਗਈ, ਕਿਸਾਨ ਜਥੇਬੰਦੀਆਂ ਖਤਮ ਹੋ ਗਈਆਂ, ਪਰ ਜਿਹੜੀ ਆ ਲੈਂਡ ਪਾਲਿਸੀ ਹੈ ਲੈ ਕੇ ਆਏ ਆ, ਪਰ ਲੋਕਾਂ ਨੇ ਇਹ ਜਾਣ ਲਿਆ ਵੀ ਇਹ ਸਾਡੀ ਰੋਟੀ ਦੀ ਲੜਾਈ ਹੈ। ਜਿਹੜਾ ਅਸੀਂ ਦਿੱਲੀ ਅੰਦੋਲਨ ਦੇ ਵਿੱਚ ਕਾਲੇ ਕਾਨੂੰਨਾਂ ਦੀ ਲੜਾਈ ਜਿੱਤ ਕੇ ਆਏ ਆ, ਇਹ ਉਸ ਤੋਂ ਵੀ ਵੱਡਾ ਮਸਲਾ ਹੈ। ਚੌਵੀ ਹਜ਼ਾਰ ਤਿੰਨ ਸੌ ਗਿਆਰਾਂ ਏਕੜ ਲੁਧਿਆਣੇ ਤੋਂ ਜਿਹੜੀ ਸ਼ੁਰੂ ਹੋ ਕੇ ਤੇ ਪੂਰੇ ਪੰਜਾਬ ਦੇ ਵਿੱਚ ਇੱਕ ਲੱਖ ਏਕੜ ਤੱਕ ਜਿਹੜਾ ਇਹਨਾਂ ਨੇ ਲੈ ਕੇ ਜਾਣਾ, ਸਾਰੇ ਪੰਜਾਬ ਦੀਆਂ ਜ਼ਮੀਨਾਂ ਹੜੱਪ ਕਰ ਲੈਣੀਆਂ। ਇੱਕ ਲੱਖ ਏਕੜ ਆ ਜਿਹੜਾ ਉਹ ਭਾਰਤਮਾਲਾ ਪ੍ਰੋਜੈਕਟ ਦੇ ਰਾਹੀਂ ਇਹ ਲੈ ਚੁੱਕੇ ਆ। ਤੇ ਇਹ ਭਗਵੰਤ ਮਾਨ ਸਰਕਾਰ ਜਿਹੜੀ ਆਂਹਦੀ ਸੀ ਵੀ ਅਸੀਂ ਲੋਕ ਕੁਝ ਕੁ ਗੁੰਮਰਾਹ ਕਰ ਰਹੇ ਆ ਕਿਸਾਨਾਂ ਨੂੰ ਤੇ ਅਸੀਂ ਕਿਸਾਨਾਂ ਦੇ ਪੱਖ 'ਚ ਪਾਲਿਸੀ ਲੈ ਕੇ ਆਏ ਆ, ਤੇ ਭਾਈ ਤੁਸੀਂ ਅੱਜ ਆ ਜਾਂਦੇ ਪਿੰਡਾਂ ਦੇ ਵਿੱਚ, ਤੁਸੀਂ ਗੁੰਮਰਾਹ ਕਰ ਲਓ ਲੋਕਾਂ ਨੂੰ, ਤੁਸੀਂ ਆਪਦੀ ਨੀਤੀ ਪਾਲਿਸੀ ਰੱਖ ਦਿਓ। ਇੱਕ ਮੋਟਰ ਦੇ ਵਿੱਚ ਤੇ ਬੈਠਣਾ ਬੈਠਣ ਨਾਲ ਤੇ ਕੋਈ ਪੰਜ ਚਾਰ ਕਿਸਾਨ ਬਹਾ ਕੇ ਤੇ ਕਹਿ ਦਿਖਾਉਣਾ ਵੀ ਕਿਸਾਨ ਲਹਿਰ ਸਾਡੇ ਨਾਲ। ਅੱਜ ਸਰਕਾਰ ਨੂੰ ਇਸ ਗੱਲ ਦਾ ਜਵਾਬ ਮਿਲ ਗਿਆ। ਦੂਜੀ ਗੱਲ, ਜਿਹੜਾ ਭਗਵੰਤ ਮਾਨ ਕਾਲੇ ਕਾਨੂੰਨਾਂ ਵੇਲੇ ਗੱਜਦਾ ਵੱਜਦਾ ਹੁੰਦਾ ਸੀ ਲੋਕਾਂ ਦੇ ਹੱਕ 'ਚ, ਮੈਂ ਤੁਹਾਡੇ ਮਾਧਿਅਮ ਰਾਹੀਂ ਕਹਿਣਾ ਚਾਹੁੰਦਾ, ਅੱਜ ਭਗਵੰਤ ਮਾਨ ਸਭ ਤੋਂ ਲੈਂਡ ਪਾਲਿਸੀ ਜਿਹੜੀ ਲੈ ਕੇ ਆਇਆ, ਇਹ ਸਭ ਤੋਂ ਪੰਜਾਬ ਦੇ ਵਿੱਚ ਤੇਜ਼ੀ ਨਾਲ ਕਾਰਪੋਰੇਟਾਂ ਨੂੰ ਲਿਆਉਣ ਦੀ ਖਾਤਰ ਇਹ ਕਾਨੂੰਨ ਲੈ ਕੇ ਆਇਆ। ਬਾਕੀ ਅੱਜ ਤੋਂ ਤੀਹ ਤੋਂ ਪੈਂਤੀ ਸਾਲ ਪਹਿਲਾਂ ਜਿਹੜਾ ਮੋਹਾਲੀ ਦੇ ਵਿੱਚ ਉੱਥੇ ਫਲੈਟ ਬਣਾਏ ਗਏ ਆ, ਉੱਥੇ ਕਰੋੜ ਡੇਢ ਕਰੋੜ ਰੁਪਇਆ ਕਿਸਾਨਾਂ ਨੂੰ ਦਿੱਤਾ ਗਿਆ। ਉਹ ਕਿਸਾਨ ਆਪਦੀ ਪੀੜ੍ਹੀ ਦੇ ਵਿੱਚ ਹੀ ਉਹ ਕੀ ਆਉਣੀ ਸੀ ਕਿ ਆਪਦੀ ਪੀੜ੍ਹੀ 'ਚ ਹੀ ਉਹ ਪੈਸਾ ਖਰਚ ਕਰਕੇ ਤੇ ਅੱਜ ਰੇਹੜੀਆਂ ਲਾਉਣ ਤੇ ਮਜਬੂਰ ਹੋ ਗਿਆ। ਇਹ ਜ਼ਮੀਨ ਆ ਜਿਹੜੀ, ਇਹ ਸਾਨੂੰ ਵਿਰਾਸਤ ਦੇ ਵਿੱਚ ਮਿਲੀ ਹੈ। ਮੰਨ ਲਓ ਇਹ ਤਾਂ ਇਹਨਾਂ ਕੋਲੇ ਤਾਂ ਦੇਣ ਲੈਣ ਨੂੰ ਵੀ ਕੱਖ ਨਹੀਂ, ਇਹ ਤਾਂ ਇਹ ਜਿਹੜਾ ਤੁਸੀਂ ਘਰ ਪਾਉਣਾ ਹੈ, ਤੁਹਾਨੂੰ ਅਸੀਂ ਘਰ ਬਣਾ ਦਿੰਦੇ, ਸਾਨੂੰ ਘਰ ਚਾਹੀਦਾ ਹੀ ਨਹੀਂ। ਅਸੀਂ ਜਦੋਂ ਆਪਦੀ ਜ਼ਮੀਨ ਦੇ ਵਿੱਚ ਸਾਨੂੰ ਲੋੜ ਹੋਊ ਅਸੀਂ ਘਰ ਪਾ ਲਾਂਗੇ, ਅਸੀਂ ਭਗਵੰਤ ਮਾਨ ਨੂੰ ਪੁੱਛ ਕੇ ਘਰ ਪਾਉਣਾ। ਦੂਜੀ ਗੱਲ, ਪਈਆਂ ਖਾਲਿਆਂ ਦੇ ਵਿੱਚ ਇਹਨਾਂ ਨੇ ਦੋ ਦੋ ਚਾਰ ਚਾਰ ਕਨਾਲਾਂ ਲੈ ਜਾਣੀ ਹੈ। ਤੀਜੀ ਗੱਲ ਇਹ ਹੈ, ਮੰਨ ਲਓ ਸੱਤਰ ਕਰੋੜ ਰੁਪਈਆ ਵੀ ਕਿਸਾਨ ਨੂੰ ਕਿੱਲੇ ਦਾ ਦੇ ਦੇਣ, ਇਹ ਸੌ ਕਰੋੜ ਰੁਪਈਆ ਵੀ ਕਿਸਾਨ ਨੂੰ ਇਹ ਕਿੱਲੇ ਦਾ ਦੇ ਦੇਣ,
ਤੁਹਾਡੀ ਮੈਂ ਗੱਲ ਵਿੱਚ ਟੋਕਦਾ, ਜੇ ਮੈਂ ਪਿੱਛੇ ਪਿੰਡ ਕਵਰ ਕੀਤਾ ਸੀ ਕੋਟ ਸੌਰੀ ਈਸੇ ਵਾਲਾ, ਈਸਾਵਾਲਾ ਦੇ ਵਿੱਚ ਉਹ ਕਹਿੰਦੇ ਅਸੀਂ ਉਹਨਾਂ ਦੇ ਪਿੰਡ ਅਠਤਾਲੀ ਕਰੋੜ ਦਾ ਕਿੱਲਾ, ਇੱਥੋਂ ਇੱਥੋਂ ਛੇ ਕਿਲੋਮੀਟਰ, ਉਹ ਕਹਿੰਦੇ ਅਸੀਂ ਅਠਤਾਲੀ ਕਰੋੜ ਨੂੰ ਨੀ ਕਿੱਲਾ ਵੇਚਿਆ ਤੇ ਇਹ ਸਾਥੋਂ ਜਿਹੜਾ ਹੈਗਾ ਕੌਡੀਆਂ ਦੇ ਭਾਈ। ਦੂਸਰਾ ਜਿਹੜਾ ਗੁਰਦੁਆਰਾ ਸਾਹਿਬ ਦੀ ਜ਼ਮੀਨ ਹੈ, ਉਹ ਵੀ ਜਿਹੜੇ ਹੈਗੀ ਆ ਮੰਨ ਲਾ ਧਾਰਮਿਕ ਸਥਾਨਾਂ ਦੀ ਜ਼ਮੀਨ ਦਾ ਵੀ ਉਹਨਾਂ ਨੇ ਜਿਹੜਾ ਜਿਹੜਾ ਕਹਿਤਾ ਵੀ ਇਹ ਵੀ ਅਸੀਂ ਜਿਹੜੀ ਕਬਜ਼ੇ 'ਚ ਲੈਣੀ ਹੈ, ਇਹਦੇ ਬਾਰੇ ਕੀ ਕਹੋਗੇ?
ਇਹਨਾਂ ਨੇ ਛੱਡਣਾ ਹੀ ਕੁਛ ਨਹੀਂ। ਸਾਡੇ ਧਾਰਮਿਕ ਸਥਾਨ ਵੀ ਖਤਮ ਹੋ ਜਾਣਗੇ ਜੇ ਸਾਡੀਆਂ ਜ਼ਮੀਨਾਂ ਖਤਮ ਹੋ ਗਈਆਂ। ਪਹਿਲਾਂ ਮੈਂ ਸੋ ਆਪਦੀ ਗੱਲ ਪੂਰੀ ਕਰ ਦਿਆਂ, ਉਹ ਅੜਤਾਲੀ ਕਰੋੜ ਨੂੰ ਆਦੇ ਆ, ਪਹਿਲੀ ਗੱਲ ਤਾਂ ਇਹਨਾਂ ਕੋਲੇ ਦੇਣ ਲੈਣ ਨੂੰ ਕੱਖ ਨਹੀਂ। ਮੰਨ ਲਓ ਸਾਡੀ ਜ਼ਮੀਨ ਦੀ ਭਗਵੰਤ ਮਾਨ ਸਿੰਘ ਜੇ ਤੂੰ ਸੌ ਕਰੋੜ ਰੁਪਈਆ ਵੀ ਕੀਮਤ ਦੇ ਦੇਣਾ ਇੱਕ ਕਿੱਲੇ ਦੀ, ਉਹ ਵੀ ਮਾਇਨਾ ਨਹੀਂ ਰੱਖਦੀ। ਦੋ ਸੌ ਕਰੋੜ ਵੀ ਕੀਮਤ ਦੇ ਦੇ, ਉਹ ਵੀ ਮਾਇਨਾ ਨਹੀਂ ਰੱਖਦੀ। ਉਹ ਕਿਉਂ? ਮੋਹਾਲੀ ਵਾਲਿਆਂ ਨੇ ਇਦੋਂ ਪੰਜਾਹ ਸਾਲ ਪਹਿਲਾਂ ਕਰੋੜ ਰੁਪਈਏ ਦਾ ਕਿਸੇ ਨੇ ਨਾਂ ਨਹੀਂ ਸੁਣਿਆ ਸੀ, ਉਹਨਾਂ ਨੇ ਵੇਚਤੀ, ਉਹ ਆਪਦੀ ਪੀੜ੍ਹੀ 'ਚ ਖਾ ਗਏ। ਇਹ ਸੌ ਕਰੋੜ ਮਿਲ ਜੂ, ਅਸੀਂ ਆਪਦੀ ਪੀੜ੍ਹੀ 'ਚ ਖਾ ਜਾਂਗੇ, ਅਗਲੀ ਪੀੜ੍ਹੀ ਖਾ ਜੂ, ਕਾਰਾਂ ਜੀਪਾਂ ਘਰਾਂ ਰਾਹੀਂ। ਅੱਛਾ, ਉਸ ਤੋਂ ਬਾਅਦ ਤੀਜੀ ਪੀੜ੍ਹੀ ਕੀ ਕਰੂ? ਜਿਹੜੀ ਜ਼ਮੀਨ ਹੈ ਸਾਡੇ ਪਿਓ ਨੇ ਦਿੱਤੀ, ਸਾਡੇ ਦਾਦੇ ਨੇ ਦਿੱਤੀ, ਸਾਡੇ ਪੜਦਾਦੇ ਨੇ ਦਿੱਤੀ, ਸਾਡੇ ਤੜਾਦੇ ਨੇ ਦਿੱਤੀ, ਪੀੜ੍ਹੀ ਦਰ ਪੀੜ੍ਹੀ ਵਿਰਾਸਤ ਸਾਡੀ ਤੁਰੀ ਆਉਂਦੀ ਹੈ। ਇਸ ਤੋਂ ਅਸੀਂ ਰੋਟੀ ਖਾਂਦੇ ਹਾਂ, ਕਮਾਉਂਦੇ ਹਾਂ, ਇਸ ਧਰਤੀ ਨਾਲ ਅਸੀਂ ਜੁੜੇ ਹੋਏ ਹਾਂ, ਇਹਦੇ ਨਾਲ ਮੰਡੀਆਂ ਜੁੜੀਆਂ ਹੋਈਆਂ, ਛੋਟਾ ਦੁਕਾਨਦਾਰ ਜੁੜਿਆ ਹੋਇਆ, ਮਜ਼ਦੂਰ ਜੁੜਿਆ ਹੋਇਆ, ਟਰਾਂਸਪੋਰਟਰ ਜੁੜਿਆ ਹੋਇਆ, ਟਰੱਕ ਯੂਨੀਅਨਾਂ ਜੁੜੀਆਂ ਹੋਈਆਂ, ਮੰਡੀਕਰਨ ਜੁੜਿਆ ਹੋਇਆ, ਸਾਰਾ ਸਿਸਟਮ ਇਹਦੇ ਨਾਲ ਜੁੜਿਆ ਹੋਇਆ ਹੈ। ਜੇ ਕਿਸਾਨ ਨਾ ਰਿਹਾ, ਜ਼ਮੀਨਾਂ ਨਾ ਰਹੀਆਂ, ਤੇ ਨਾ ਤਾਂ ਸਾਡੇ ਗੁਰਦੁਆਰੇ ਰਹਿਣੇ ਆ, ਧਾਰਮਿਕ ਸਥਾਨ ਰਹਿਣੇ ਆ, ਕਿਉਂਕਿ ਖੇਤੀ ਦੇ ਵਿੱਚੋਂ ਸਭ ਕੁਝ ਜਾਂਦਾ। ਗੁਰਪ੍ਰੀਤ, ਜਦੋਂ ਖੇਤੀ ਆਉਂਦੀ ਹੈ, ਫਸਲ ਵੇਚਦੇ ਆ, ਮਜ਼ਦੂਰਾਂ ਕੋਲੇ ਪੈਸਾ ਜਾਂਦਾ, ਟਰੱਕ ਯੂਨੀਅਨਾਂ ਕੋਲੇ ਜਾਂਦਾ, ਕਿਸਾਨ ਆੜ੍ਹਤੀਆਂ ਕੋਲੇ ਜਾਂਦੇ ਨੇ, ਆ ਦੁਕਾਨਦਾਰ ਕੋਲੇ ਸੌਦਾ ਲੈਣ ਜਾਂਦੇ ਆ, ਮਸ਼ੀਨਰੀਆਂ ਦੇ ਟਾਇਰ ਬਦਲਾਉਂਦੇ ਆ। ਜਦੋਂ ਸਾਡੀਆਂ ਜ਼ਮੀਨਾਂ ਨਾ ਰਹੀਆਂ, ਨਾ ਟਰੈਕਟਰ ਰਹਿਣੇ ਆ, ਨਾ ਸਾਡਾ ਸੰਦਾ ਰਹਿਣਾ, ਨਾ ਸੁਹਾਗੇ ਰਹਿਣੇ ਆ, ਨਾ ਤਵੀਆਂ ਰਹਿਣਾ, ਸਾਡਾ ਸਭ ਕੁਝ ਸਿਸਟਮ ਹੋ ਜਾਣਾ, ਇੱਥੇ ਉਜਾੜਾ ਪਾ ਦੇਣਾ। ਇਹ ਲੋਕਾਂ ਨੂੰ ਗੁਲਾਮ ਬਣਾਉਣਾ ਚਾਹੁੰਦੇ ਆ, ਜਿਹੜੇ ਆਦੇ ਸੀ ਆਮ ਘਰਾਂ ਤੋਂ, ਸੱਥਾਂ ਤੋਂ, ਪਿੰਡਾਂ ਤੋਂ, ਸ਼ਹਿਰਾਂ ਤੋਂ, ਗਲੀਆਂ ਤੋਂ, ਨਾਲੀਆਂ ਤੋਂ ਸਰਕਾਰ ਚੱਲੂਗੀ। ਜਿਹੜੇ ਆਦੇ ਸੀ ਅਸੀਂ ਪਿੰਡਾਂ ਵਾਲਿਆਂ ਦੀ ਰਾਏ ਲਵਾਂਗੇ। ਇਹੀ ਭਗਵੰਤ ਮਾਨ ਪਾਰਲੀਮੈਂਟ ਦੇ ਵਿੱਚ ਕਾਲੇ ਕਾਨੂੰਨਾਂ ਬਾਰੇ ਗੱਜਦਾ ਤੇ ਵੱਜਦਾ ਹੁੰਦਾ ਸੀ। ਇਹੀ ਕੁਲਤਾਰ ਸਿੰਘ ਸੰਧਵੇਂ ਵਰਗੇ ਇਹੀ ਜਾ ਕੇ ਜਦੋਂ ਕਿਸਾਨਾਂ ਦੇ ਧਰਨੇ ਮੋਰਚਿਆਂ ਦੇ ਵਿੱਚ ਬਹਿੰਦੇ ਸੀ ਵੀ ਕਾਲੇ ਕਾਨੂੰਨ ਖਤਰਨਾਕ ਆ ਗਏ, ਇਹ ਸਾਡੀਆਂ ਜ਼ਮੀਨਾਂ ਜਾ ਰਹੀਆਂ। ਇਹ ਤਾਂ ਉਹ ਪਿਛਲੇ ਤਾਂ ਮਾੜਾ ਮੋਟਾ ਕੋਈ ਪੈਸਾ ਦੇ ਕੇ ਲੈਂਦੇ ਸੀ, ਇਹ ਤਾਂ ਕੱਖ ਨਹੀਂ ਦਿੰਦੇ, ਇਹ ਤਾਂ ਸਿੱਧੇ ਜ਼ਮੀਨਾਂ ਦੇ ਵਿੱਚ ਅਟੈਕ ਕਰਨ ਆ ਗਏ ਆ। ਇਹਨਾਂ ਦਾ ਕੰਮ ਸੀ ਵੀ ਕਿਸਾਨ ਜਥੇਬੰਦੀਆਂ ਨੂੰ ਬਦਨਾਮ ਕਰਕੇ ਲੋਕਾਂ ਦੇ ਵਿੱਚ ਅਸੀਂ ਬਦਨਾਮ ਕਰ ਦਿਆਂਗੇ, ਖਣੀ ਕਿਸਾਨ ਲਹਿਰ ਨੂੰ ਅਸੀਂ ਦੱਬ ਲਾਂਗੇ ਸੈਂਟਰ ਦੇ ਨਾਲ ਸਕੀਮ ਲਾ ਕੇ, ਤੇ ਉਦੋਂ ਬਾਅਦ ਅਸੀਂ ਲੈਂਡ ਪਾਲਿਸੀ ਲੈ ਕੇ ਆਵਾਂਗੇ ਤੇ ਜ਼ਮੀਨਾਂ ਤੇ ਅਸੀਂ ਕਬਜ਼ਾ ਕਰ ਲਾਂਗੇ। ਪਰ ਅੱਜ ਲੋਕਾਂ ਨੇ ਸਾਬਤ ਕਰਤਾ ਵੀ ਜੇ ਰੋਟੀ ਦੀ ਲੜਾਈ ਹੋਊਗੀ, ਜੇ ਜ਼ਮੀਨਾਂ ਦੀ ਲੜਾਈ ਹੋਊਗੀ, ਅਸੀਂ ਸਾਰੇ ਇਕੱਠੇ ਆ ਤੇ ਇਕੱਠੇ ਨਿਕਲ ਕੇ ਆਏ ਆ। ਹਾਂ, ਇਹ ਪਹਿਲਾ ਬੰਦਾ ਹੋਊਗਾ ਦੁਨੀਆ ਦਾ ਜੇ ਭਗਵੰਤ ਮਾਨ ਇਸ ਧਰਤੀ ਨੂੰ ਨੱਪ ਗਿਆ ਤਾਂ ਫਿਰ ਇਹ ਮੁਗਲਾਂ ਤੋਂ ਵੀ ਵੱਡਾ, ਇਹ ਅੰਗਰੇਜ਼ਾਂ ਤੋਂ ਵੀ ਵੱਡਾ, ਇਹ ਸਿਕੰਦਰ ਬਾਦਸ਼ਾਹ ਵਰਗਿਆਂ ਤੋਂ ਵੀ ਵੱਡਾ ਹੈ, ਜਿਹੜਾ ਲੋਕਾਂ ਤੋਂ ਵੱਡਾ ਹੋਊਗਾ। ਪਰ ਲੋਕਾਂ ਦੀ ਤਾਕਤ ਆ ਜਿਹੜੀ ਇਹ ਸਭ ਤੋਂ ਵੱਡੀ ਹੁੰਦੀ ਹੈ, ਉਹ ਚੀਜ਼ ਨੇ ਅੱਜ ਸਿੱਧ ਕਰਤਾ। ਹਜ਼ਾਰਾਂ ਟਰੈਕਟਰ ਮੁੱਲਾਪੁਰ ਦਾਖਾਂ ਹੋਵੇ, ਚਾਹੇ ਉਹਦੇ ਆਸ-ਪਾਸ ਪਿੰਡਾਂ 'ਚ ਹੋਣ, ਚਾਹੇ ਕਿਤੇ ਵੀ ਹੋਣ, ਅੱਜ ਗੱਜਦੇ ਵੱਜਦੇ ਫਿਰਦੇ ਸੀ।
ਸੋ ਕੀ ਲੱਗਦਾ ਪ੍ਰਧਾਨ ਸਾਹਿਬ, ਜਿਸ ਤਰ੍ਹਾਂ ਦਾ ਮਾਹੌਲ ਹੁਣ ਲਗਾਤਾਰ ਪਿਛਲੇ ਸਮੇਂ ਦੇ ਵਿੱਚ ਯੂਨੀਅਨਾਂ ਦੇ ਵਿਰੁੱਧ ਭਗਵੰਤ ਸਿੰਘ ਮਾਨ ਦੇ ਬਿਆਨ ਦੱਸ ਰਹੇ ਸੀਗੇ, ਤੇ ਅੱਜ ਜਿਹੜਾ ਲਗਾਤਾਰ ਪਿੰਡਾਂ 'ਚ ਤੁਹਾਨੂੰ ਹੁੰਗਾਰਾ ਮਿਲ ਰਿਹਾ, ਇਹਨੂੰ ਕਿਵੇਂ ਦੇਖਦੇ ਹੋ ਸਾਰੀਆਂ ਚੀਜ਼ਾਂ ਨੂੰ?
ਅਸਲ ਦੇ ਵਿੱਚ ਜਿਹੜਾ ਅੱਜ ਹੰਗਾਰਾ ਮਿਲਿਆ ਹੈ, ਤੁਸੀਂ ਪਤਾ ਹੋਣਾ ਵੀ ਜਿਹੜਾ ਆਪਾਂ ਦਿੱਲੀ ਦੀਆਂ ਬਰੂਹਾਂ ਤੇ ਵੀਹ ਇੱਕੀ ਦਾ ਘੋਲ ਲੜ ਕੇ ਆਏ ਆ, ਜਦੋਂ ਉਹ ਇੱਥੋਂ ਦੀ ਮੋਦੀ ਸਰਕਾਰ ਨੇ ਤਿੰਨ ਕਾਲੇ ਕਾਨੂੰਨ ਲਿਆਂਦੇ ਸੀ, ਹਾਲਾਂਕਿ ਉਹ ਜ਼ਮੀਨ ਫੌਰੀ ਹੜੱਪਣ ਵਾਲੇ ਨਹੀਂ ਸੀ। ਉਸ ਟਾਈਮ ਦੇ ਉੱਤੇ ਪੂਰੇ ਮੀਡੀਆ ਨੇ ਸਾਥ ਦਿੱਤਾ, ਇੱਥੋਂ ਦੇ ਅਖਬਾਰਾਂ ਵਾਲਿਆਂ ਨੇ, ਬੁੱਧੀਜੀਵੀਆਂ ਨੇ, ਤਾਂ ਵੱਡੀ ਪੱਧਰ ਤੇ ਗੱਲ ਫਲੈਟ ਹੋਈ ਤੇ ਅਸੀਂ ਦਿੱਲੀ ਦੀਆਂ ਬਰੂਹਾਂ ਤੋਂ ਕਾਲੇ ਕਾਨੂੰਨ ਰੱਦ ਕਰਾ ਕੇ ਆਏ ਸੀ। ਅੱਜ ਹਾਲਾਤ ਕੀ ਬਣੇ ਨੇ? ਅੱਜ ਜਿਹੜਾ ਇੱਥੋਂ ਦਾ ਮੁੱਖ ਮੰਤਰੀ ਭਗਵੰਤ ਮਾਨ ਹੈ, ਜਿਹਨੂੰ ਵਿਰੋਧੀ ਪਾਰਟੀਆਂ ਕਹਿੰਦੀਆਂ ਹੁੰਦੀਆਂ ਸੀ ਵੀ ਇਹ ਤਾਂ ਜਿਹੜੇ ਉਹਨਾਂ ਦੀ ਕੇਂਦਰ ਵਾਲਿਆਂ ਦੀ ਬੀ ਟੀਮ ਹੈ, ਇਹਦਾ ਭਾਜਪਾ ਦੀ ਬੀ ਟੀਮ ਹੈ। ਹੁਣ ਇਹਨੇ ਇਸ ਗੱਲ ਨੂੰ ਸਿੱਧ ਕਰਤਾ ਵੀ ਇਹ ਵਾਕਈ ਬੀ ਟੀਮ ਹੈ। ਇਹ ਉੱਨੀ ਸੌ ਇਕਾਨਵੇਂ ਬਾਨਵੇਂ ਦੇ ਜਿਵੇਂ ਫੈਸਲਿਆਂ ਨੂੰ ਲਾਗੂ ਕਰਨ ਤੇ ਇੱਥੋਂ ਦੀ ਮੋਦੀ ਸਰਕਾਰ ਲੱਗੀ ਹੈ, ਉਸੇ ਤਰ੍ਹਾਂ ਪੰਜਾਬ ਦੇ ਵਿੱਚ ਇਹ ਲੱਗਿਆ ਹੋਇਆ ਹੈ। ਭਾਵੇਂ ਇੱਥੇ ਭਾਰਤ ਮਾਲਾ ਨਾਂ ਦੀਆਂ ਸੜਕਾਂ ਦੇ ਉੱਤੇ ਜਬਰੀ ਜ਼ਮੀਨਾਂ ਬਿਨਾਂ ਪੈਸਿਆਂ ਤੋਂ ਖੋਹੀਆਂ ਗਈਆਂ ਹੋਣ, ਜਾਂ ਜਿਉਂਦ ਵਰਗੀ ਘਟਨਾ ਹੋਵੇ, ਜਾਂ ਹੋਰ ਪਿੰਡਾਂ ਦੇ ਵਿੱਚ ਠੂਠਿਆਂ ਵਾਲੀ ਮਾਨਸਾ ਦੀ ਹੋਵੇ, ਇਹ ਸਾਰੀਆਂ ਗੱਲਾਂ ਦੱਸਦੀਆਂ ਕੀ ਨੇ ਕਿ ਇਹ ਜ਼ਮੀਨਾਂ ਹੜੱਪਣ ਨੂੰ ਤੇ ਕਾਰਪੋਰੇਟ ਘਰਾਣਿਆਂ ਨੂੰ ਦੇਣ ਨੂੰ ਕਿੰਨਾ ਉਤਾਵਲਾ ਹੈ। ਇਹ ਲੈਂਡ ਪਾਲਿਸੀ ਉਹਦਾ ਇੱਕ ਹਿੱਸਾ ਹੈ, ਜਿਹੜੇ ਕਾਲੇ ਕਾਨੂੰਨ ਸੀ ਜਾਂ ਇਕਾਨਵੇਂ ਬਾਨਵੇਂ ਦੀਆਂ ਨੀਤੀਆਂ ਸੀ, ਉਹਨਾਂ ਦਾ ਇੱਕ ਹਿੱਸਾ ਤੇ ਇਹ ਲਾਗੂ ਕਰਨਾ ਜਿਹੜਾ ਉਹਨੂੰ ਜਾ ਰਿਹਾ। ਤੇ ਅੱਜ ਦੇ ਲੋਕਾਂ ਨੇ ਇਹ ਗੱਲ ਇਹਨੂੰ ਵਿਖਾ ਦਿੱਤੀ ਵੀ ਜਿਹੜੇ ਕਾ ਤੂੰ ਭੇਜਦਾ, ਜਿਹੜੇ ਕਾਰਪੋਰੇਟ ਘਰਾਣਿਆਂ ਨੂੰ ਤੂੰ ਲਿਆਉਣ ਨੂੰ ਫਿਰਦਾ, ਇਹ ਪੰਜਾਬ ਦੀ ਧਰਤੀ ਹੈ, ਇਹ ਸ਼ਹੀਦ ਆਜ਼ਮ ਊਧਮ ਸਿੰਘ, ਗਦਰੀ ਬਾਬਿਆਂ, ਕਰਤਾਰ ਸਰਾਭਿਆਂ ਤੇ ਸਾਡੇ ਦਸਾਂ ਗੁਰੂਆਂ ਦੀ ਧਰਤੀ ਹੈ। ਇਸ ਧਰਤੀ ਦੇ ਉੱਤੇ ਇਹ ਕਾਰਪੋਰੇਟ ਘਰਾਣਿਆਂ ਨੂੰ ਪੈਰ ਨਹੀਂ ਪਾਉਣ ਦੇਣਗੇ। ਤੇ ਇੱਕ ਗੱਲ ਇਹ ਸਾਫ਼ ਹੋਈ ਹੈ ਕਿ ਜਿਹੜੀ ਲੜਾਈ ਆਪਾਂ ਦਿੱਲੀ ਵੇਲੇ ਲਗਭਗ ਛੇ ਮਹੀਨਿਆਂ 'ਚ ਲੋਕਾਂ ਨੂੰ ਤਿਆਰ ਕੀਤਾ ਸੀ, ਤੇ ਇਹਦੀ ਇਸ ਨੀਤੀ ਪਾਲਿਸੀ ਨੇ ਆਹ ਲੋਕਾਂ ਨੂੰ ਦਿਨਾਂ ਦੇ ਵਿੱਚ ਹੀ ਜਿਹੜਾ ਸੜਕਾਂ ਤੇ ਲੈ ਜਾਂਦਾ। ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਇਕੱਠਾਂ ਨੇ ਹੋਰ ਵੱਡੇ ਹੋਣਾ, ਕਿਉਂਕਿ ਸਰਕਾਰ ਦੀਆਂ ਨੀਤੀਆਂ ਪਾਲਿਸੀਆਂ ਇੱਕ ਨਹੀਂ, ਇੱਥੇ ਅਮਰੀਕਾ ਵਰਗੇ ਮੁਲਕਾਂ ਨਾਲ ਜਿਹੜਾ ਮੁਫਤ ਬਾਜ਼ਾਰ ਹੈ, ਜਿਹੜਾ ਅਗਸਤ ਦੇ ਵਿੱਚ ਉਹਨਾਂ ਦੀਆਂ ਫਸਲਾਂ ਨੇ ਇੱਥੇ ਆਉਣਾ ਤੇ ਸਾਡੀਆਂ ਫਸਲਾਂ ਨੂੰ ਖਤਮ ਕਰਨਾ, ਉਹਦੇ ਨਾਲ ਜੋੜ ਕੇ ਵੀ ਲੋਕਾਂ ਨੇ ਵੱਡੀ ਪੱਧਰ ਤੇ ਉੱਠਣਾ। ਤੇ ਇਸ ਗਦਰ ਨੂੰ, ਇਸ ਲਹਿਰ ਨੂੰ ਜੇ ਸਮਝੇ ਵੀ ਅਸੀਂ ਰੋਕ ਦਿਆਂਗੇ, ਇਹਦੇ ਵਾਸਤੇ ਰੋਕਣਾ ਬਹੁਤ ਮੁਸ਼ਕਲ ਹੈ।
ਪ੍ਰਧਾਨ ਸਾਹਿਬ, ਕਿੱਦਾਂ ਦੇਖਦੇ ਹੋ ਪੰਜਾਬ ਦੇ ਬਾਰੇ ਗੱਲ ਕਰੀਏ ਤਾਂ ਲਗਭਗ ਜਿਹੜੇ ਸਿਆਣੇ ਬੁੱਧੀਜੀਵੀ ਉਹ ਕਹਿੰਦੇ ਵੀ ਚਾਲੀ ਪਰਸੈਂਟ ਲਗਭਗ ਰਕਬਾ ਜਿਹੜਾ ਖੇਤੀ ਥੱਲੋਂ ਹੁਣ ਤੱਕ ਜਾ ਚੁੱਕਿਆ ਹੈ। ਠੀਕ ਆ, ਚਾਹੇ ਉਹ ਆਪਾਂ ਗੱਲ ਕਰੀਏ ਆਹ ਵੱਡੀਆਂ ਸੜਕਾਂ ਜਿਨ੍ਹਾਂ ਦੇ ਵਿੱਚ ਭਾਰਤਮਾਲਾ ਨਾਂ ਦੇ ਪ੍ਰੋਜੈਕਟ ਹੈ, ਠੀਕ ਹੈ, ਤੇ ਚਾਹੇ ਕਲੋਨੀਜ਼ਮ ਹੈ, ਤੇ ਜੇਕਰ ਪੈਂਹਠ ਹਜ਼ਾਰ ਕਿੱਲਾ ਕਹਿੰਦੇ ਇੱਥੇ ਗੱਲ ਨਹੀਂ ਰੁਕਣੀ, ਇੱਕ ਲੱਖ ਕਿੱਲੇ ਤੋਂ ਉੱਤੇ ਚੱਲ ਜਾਣੇ ਆ। ਤੇ ਪੰਜਾਬ ਦੇ ਵਿੱਚੋਂ ਜੇ ਇੰਨਾ ਰਕਬਾ ਜਾਊਗਾ ਤਾਂ ਜਿਹੜਾ ਦੇਸ਼ ਵਾਸਤੇ ਖੇਤੀ ਦਾ ਸੰਕਟ ਵੀ ਜਿਹੜਾ ਖੜਾ ਹੋ ਸਕਦਾ।
ਤੁਸੀਂ ਮੇਰੀ ਗੱਲ ਸੁਣੋ ਵੀ ਅੰਗਰੇਜ਼ਾਂ ਦੇ ਟਾਈਮ ਦੇ ਉੱਤੇ ਜਦੋਂ ਇੱਥੇ ਵੱਡੇ ਵੱਡੇ ਕਾਲ ਪੈਂਦੇ ਸੀ, ਸਾਡੇ ਬਜ਼ੁਰਗ ਦੱਸਦੇ ਹੁੰਦੇ ਵੀ ਕਿਵੇਂ ਲੋਕਾਂ ਨੇ ਪੱਖੜਾ ਤੇ ਹੋਰ ਚੀਜ਼ਾਂ ਖਾ ਕੇ ਘਾਹ ਫੂਸ ਪੱਤੇ ਗੁਜ਼ਾਰਾ ਕਰਦੇ ਸੀ। ਉਦੋਂ ਵੀ ਇਹ ਟਾਈਮ ਸੀ ਵੀ ਅੰਗਰੇਜ਼ ਇੱਥੋਂ ਚੀਜ਼ਾਂ ਖਰੀਦ ਕੇ ਇੰਗਲੈਂਡ ਨੂੰ ਲੈ ਜਾਂਦੇ ਸੀ ਤੇ ਇੱਥੇ ਵੱਡੇ ਕਾਲ ਦਾ ਸਾਹਮਣਾ ਕਰਨਾ ਪੈਂਦਾ ਸੀ, ਹਜ਼ਾਰਾਂ ਮੌਤਾਂ ਹੁੰਦੀਆਂ ਸੀ। ਉਸੇ ਨੂੰ ਲੈ ਕੇ ਇਹ ਹੁਣ ਆ ਰਹੇ ਹੈ। ਪੰਜਾਬ ਦੀ ਇੱਕੋ ਇੱਕ ਧਰਤੀ ਹੈ ਜਿਹੜਾ ਕੇਂਦਰੀ ਮੂਲ ਭੰਡਾਰ ਦੇ ਵਿੱਚ ਸੱਠ ਪਰਸੈਂਟ ਜਿਹੜਾ ਅਨਾਜ ਹੈ ਪਾਉਂਦਾ ਹੈ। ਤੁਸੀਂ ਵੇਖੋ ਵੀ ਐਡੇ ਵੱਡੇ ਸੂਬੇ ਨੂੰ ਖਤਮ ਕਰਨਾ, ਤੇ ਕੀ ਆਪਾਂ ਨੂੰ ਇਹ ਲੱਗ ਨਹੀਂ ਰਿਹਾ ਵੀ ਆਉਣ ਵਾਲੇ ਸਾਲਾਂ ਵਿੱਚ ਪੂਰੇ ਹਿੰਦੁਸਤਾਨ 'ਚ ਨਹੀਂ ਪੂਰੇ ਵਰਲਡ ਦੇ ਵਿੱਚ ਕਾਲ ਪਊਗਾ, ਜਿਹੋ ਜਿਹੇ ਹਾਲਾਤ ਆ ਜਿਹੜੇ ਉਹ ਦੱਸ ਰਹੇ ਨੇ।
ਤੇ ਲਗਾਤਾਰ ਜਿਹੜਾ ਪੰਜਾਬ ਦੇ ਉੱਤੇ ਲਗਾਤਾਰ ਜਿਹੜਾ ਖਾਸ ਕਰਕੇ ਕਿਸਾਨੀ ਦੇ ਉੱਤੇ ਸੰਕਟ ਚੱਲ ਰਿਹਾ, ਪਹਿਲਾਂ ਖੇਤੀ ਕਾਨੂੰਨ ਆਇਆ, ਹੁਣ ਲੈਂਡ ਪੂਲਿੰਗ ਪਾਲਿਸੀ ਆਈ ਹੈ, ਕਿ ਜਿਸ ਤਰ੍ਹਾਂ ਅੱਜ ਵੀ ਲੋਕ ਆਪਦੇ ਬੱਚਿਆਂ ਨੂੰ ਟਰੈਕਟਰਾਂ ਦੇ ਨਾਲ ਬਹਾ ਕੇ ਲੈ ਕੇ ਆਏ, ਕੀ ਲੱਗਦਾ ਕਿ ਇਹ ਲੜਾਈ ਹੁਣ ਲਗਾਤਾਰ ਹੀ ਚੱਲੀ ਜਾਊ ਜਾਂ ਕਿਉਂਕਿ ਇਹ ਤਾਂ ਚਲੋ ਇੱਕ ਦਿਨ ਵਾਪਸ ਹੋਣੀ ਲੈਂਡ ਪੂਲਿੰਗ ਪਾਲਿਸੀ, ਪਰ ਉਸ ਤੋਂ ਬਾਅਦ ਫੇਰ ਹਮਲਾ ਹੋ ਸਕਦਾ?
ਇਹਨਾਂ ਨੇ ਆਪਦਾ ਹਮਲਾ ਸੋਚਣਾ ਹੈ। ਤੇ ਜਿੱਥੋਂ ਤੱਕ ਇਹ ਗੱਲ ਆਈ ਹੈ, ਕਿੱਡਾ ਵੱਡਾ ਲੋਕਾਂ ਦਾ ਸਮਰਥਨ ਸੀ, ਕਿਵੇਂ ਸਾਡੀਆਂ ਮਾਵਾਂ ਭੈਣਾਂ ਨੇ ਬਾਹਰ ਨਿਕਲ ਕੇ ਲੋਕਾਂ ਦਾ ਸਵਾਗਤ ਕੀਤਾ, ਕਿਵੇਂ ਬੱਚਿਆਂ ਨੂੰ ਲੈ ਕੇ ਕਿਸਾਨ ਟਰੈਕਟਰਾਂ ਤੇ ਇੱਥੇ ਆਏ ਨੇ। ਇਸ ਗੱਲ ਦੀ ਸਾਡੇ ਲੋਕਾਂ ਨੂੰ ਇਹ ਭਿਣਕ ਪੈ ਗਈ ਵੀ ਜ਼ਮੀਨਾਂ ਸਾਡੀਆਂ ਰਹਿਣੀਆਂ ਨਹੀਂ, ਇਸ ਖਾਤਰ ਸਾਨੂੰ ਜੇ ਸਾਡੀਆਂ ਜਾਨਾਂ ਵੀ ਜਾਣ ਤਾਂ ਉਹ ਵੀ ਕੋਈ ਮਹਿੰਗਾ ਸੌਦਾ ਨਹੀਂਗਾ, ਤੇ ਅਸੀਂ ਉਹਨਾਂ ਨੂੰ ਵੀ ਦੇ ਕੇ ਆਪਦੀ ਜ਼ਮੀਨ ਨੂੰ ਨਹੀਂ ਦੇਵਾਂਗੇ।
ਇੱਕ ਲਾਸਟ ਸਵਾਲ ਹੈ, ਕਿਸਾਨ ਜਥੇਬੰਦੀਆਂ ਜਿਵੇਂ ਸੰਯੁਕਤ ਕਿਸਾਨ ਮੋਰਚਾ ਹੋਗਾ ਜਾਂ ਰਾਜਨੀਤਿਕ ਗੈਰ ਰਾਜਨੀਤਿਕ ਤੇ ਹੋਰ ਹੈ, ਕਿੱਦਾਂ ਇਸ ਲੜਾਈ ਨੂੰ ਕਿੱਦਾਂ ਲੜ ਰਹੇ ਹੋ? ਮੰਨ ਲਓ ਤੁਹਾਡਾ ਸਾਂਝਾ ਫਰੰਟ ਹੈ ਜਾਂ ਘੱਟੋ ਘੱਟ ਮੰਨ ਲਓ ਮੁੱਦਿਆਂ ਤੇ ਤੁਹਾਡੇ ਵਿਚਾਰ ਕਿਸ ਤਰ੍ਹਾਂ ਵੀ, ਕੀ ਤੁਹਾਡਾ ਏਕਾ ਦੁਬਾਰਾ ਹੋ ਸਕਦਾ?
ਤੇ ਇੱਕ ਆ ਅਸੀਂ ਤਾਂ ਜੋ ਪਹਿਲਾਂ ਸਾਡੇ ਉਹ ਵੀਰ ਐਮ ਐਸ ਪੀ ਨੂੰ ਲੈ ਕੇ ਬਾਰਡਰ ਤੇ ਗਏ ਸੀ, ਉਦੋਂ ਵੀ ਉਹਨਾਂ ਨੂੰ ਆਖਿਆ ਸੀ ਵੀ ਹਮਲਾ ਵੱਡਾ ਹੈ, ਆਪਾਂ ਰਲ ਕੇ ਚੱਲ ਗਏ, ਇਕੱਠੇ ਹੋ ਕੇ ਚੱਲ ਗਏ। ਪਰ ਠੀਕ ਆ, ਉਹ ਜਥੇਬੰਦੀਆਂ ਆਪਣਾ ਵਿਚਾਰ ਸੀ, ਅਸੀਂ ਉਹਨਾਂ ਨੂੰ ਕੋਈ ਮਾੜਾ ਚੰਗਾ ਨਹੀਂ ਕਹਿ ਸਕਦੇ। ਵਧੀਆ ਸੀਗਾ ਐਮ ਐਸ ਪੀ ਦੀ ਲੜਾਈ ਹੈ ਜਿਹੜੀ, ਉਹ ਲੜਾਈ ਵੀ ਮੋਦੀ ਨੇ ਮੰਨੀਆਂ ਹੋਈਆਂ ਮੰਗਾਂ ਦੇ ਵਿੱਚ ਸ਼ਾਮਲ ਸੀ, ਦੇਣੀਆਂ ਬਣਦੀਆਂ ਸੀ। ਪਰ ਹੈ ਕਿ ਅੱਜ ਫੇਰ ਸਾਨੂੰ ਲੋੜ ਹੈ, ਇੱਕ ਪਾਸੇ ਅਸੀਂ ਐਮ ਐਸ ਪੀ ਮੰਗ ਰਹੇ ਹਾਂ, ਦੂਜੇ ਪਾਸੇ ਸਾਡੀਆਂ ਜ਼ਮੀਨਾਂ ਜਾ ਰਹੀਆਂ, ਸਾਡੀਆਂ ਮੰਡੀਆਂ ਜਾ ਰਹੀਆਂ, ਤੇ ਐਮ ਐਸ ਪੀ ਸਾਨੂੰ ਮਿਲੂਗੀ ਕਿੱਥੋਂ? ਇਸ ਲਈ ਵੱਡੀ ਲੜਾਈ ਜ਼ਮੀਨਾਂ ਦੀ ਹੈ ਤੇ ਇਹਨਾਂ ਸਾਰਿਆਂ ਜਥੇਬੰਦੀਆਂ ਨੂੰ ਇੱਕ ਨਾ ਇੱਕ ਦਿਨ ਇੱਥੇ ਉਸੇ ਪਲੇਟਫਾਰਮ ਤੇ ਇਕੱਠੀਆਂ ਹੋਣਗੀਆਂ ਤੇ ਅਸੀਂ ਆਸ ਵੀ ਕਰਦੇ ਹਾਂ ਜਿਵੇਂ ਦਿੱਲੀ ਦੇ ਘੋਲ 'ਚ ਇਕੱਠੀਆਂ ਹੋਈਆਂ ਸੀ।
ਸੋ ਤੁਹਾਡਾ ਬਹੁਤ ਬਹੁਤ ਧੰਨਵਾਦ।